ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਏ ਆਂਗੇ ਆਪਾਂ ਦਸ਼ਮੇਸ਼ ਮਕੈਨੀਕਲ ਵਰਕਸ਼ਾਪ ਤੇ। ਜਿਹੜੀ ਤੁਸੀਂ ਆਹ ਦੇਖ ਰਹੇ ਹੋ ਭਰਾਵੋ, ਬਾਈ ਬੜੇ ਸ਼ੌਂਕ ਨਾਲ ਤਿਆਰ ਕਰਦੇ ਨੇ। ਤੁਹਾਨੂੰ ਕਿਸੇ ਹੁਣ ਵੱਡੇ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ, ਨਾ ਲੌਂਗੋਵਾਲ, ਨਾ ਸੁਨਾਮ, ਨਾ ਮਾਨਸਾ, ਨਾ ਬਠਿੰਡਾ, ਨਾ ਡੱਬਵਾਲੀ। ਤੁਹਾਡੇ ਆਪਣੇ ਪਿੰਡ ਦੇ ਵਿੱਚ ਤਿਆਰ ਕਰਦੇ ਨੇ। ਤਿਆਰ ਕੀ ਕਰਦੇ ਨੇ ਭਰਾਵੋ, ਕੋਈ ਜਿਪਸੀ ਲਿਆ ਕੇ ਕੱਲਾ ਕੱਲਾ ਨਟ, ਹਰ ਇੱਕ ਚੀਜ਼ ਨੂੰ ਕਲਰ ਕਰਕੇ ਆਪਦੀ ਤਸੱਲੀ ਦੇ ਨਾਲ। ਪਹਿਲਾਂ ਇਹਨਾਂ ਜਿਹੜੇ ਬਜ਼ੁਰਗ ਸੀਗੇ ਬੜੇ ਮਸ਼ਹੂਰ ਸੀ, ਉਹਨਾਂ ਦਾ ਗੰਡਾਸਾ ਪੂਰੇ ਪੰਜਾਬ ਦੇ ਵਿੱਚ ਲੋਕ ਬਣਾਉਣ ਆਉਂਦੇ ਸੀਗੇ, ਇੰਨੀ ਤਸੱਲੀ ਨਾਲ ਤਿਆਰ ਕਰਦੇ ਸੀ ਭਰਾਵੋ। ਅੱਜ ਉਹਨਾਂ ਦਾ ਬੇਟਾ ਸਰਬਜੀਤ ਸਿੰਘ ਲੋਟੇ ਤਿਆਰ ਕਰਦਾ। ਤੁਹਾਨੂੰ ਸਾਰਾ ਪ੍ਰੋਸੈਸ ਸਮਝਾਵਾਂਗੇ। ਅੱਜ ਤੁਹਾਨੂੰ ਬਣਿਆ ਬਹੁਤ ਵਧੀਆ ਲੱਗ ਰਿਹਾ ਹੈ। ਤੁਹਾਨੂੰ ਭਰਾਵੋ A ਤੋਂ ਲੈ ਕੇ Z ਤੱਕ ਦਿਖਾਵਾਂਗੇ ਆਪਾਂ, ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਆਪਾਂ ਵੀ ਇਹਨੂੰ ਕਿਵੇਂ ਖੋਲ ਕੇ ਕਿਵੇਂ ਤਿਆਰ ਕਰਦੇ ਨੇ। ਸਾਡੇ ਨਾਲ ਬਣੇ ਰਹੋ।
ਲਓ ਜੀ ਮਿੱਤਰੋ, ਸਾਰੇ ਫੱਟੇ ਖੋਲ ਕੇ ਪਹਿਲਾਂ ਇਹਦੇ ਉੱਪਰ ਪ੍ਰਾਈਮਰ ਵੱਜਿਆ ਜੀ, ਹੁਣ ਇਹਦੇ ਉੱਪਰ ਕਲਰ ਹੋ ਰਿਹਾ ਬਲੈਕ। ਤੁਸੀਂ ਦੇਖੋ ਵੀ ਐ ਸਵਾਦ ਆਉਂਦਾ ਕੰਮ ਕਰਾਉਣ ਦਾ ਤੇ ਕਰਨ ਦਾ, ਤੇ ਨਾ ਪੂਰਾ ਜਰ ਲੱਗੇ ਨੂੰ ਪੂਰਾ ਤਿਆਰ ਕਰ ਰਹੇ ਨੇ ਲੋਟੇ ਸਾਹਿਬ। ਤੇ ਕਿਹੜਾ ਰੰਗ ਵਰਤਦਾ ਉਸਤਾਦ? ਰੰਗ ਕਿਹੜਾ ਵਰਤਦਾ ਹੁੰਦਾ?
ਮੈਟ ਰੰਗ ਆ।
ਵਧੀਆ ਕੁਆਲਿਟੀ ਦਾ
HD ਰੰਗ ਆ।
HD ਰੰਗ ਹੈ।
HD।
ਕਿੰਨਾ ਟਾਈਮ ਜਰਨੀ ਲੱਗਦੀ ਫਿਰ ਉਹਨੂੰ? ਕਿੰਨੇ, 20 ਸਾਲ ਕਿ 10 ਸਾਲ?
10 ਸਾਲ ਤਾਂ ਲੰਘ ਗਿਆ। ਤੇ ਆ ਜਾਓ, ਮੀਂਹ ਆ ਜਾਓ ਉਹਨੂੰ।
ਮੀਂਹ ਪਵਾਉਣ ਖੜਦੇ ਨਹੀਂ ਇਹ। ਲਓ ਜੀ, ਸਾਰਾ ਖੋਲਤਾ। ਪੀਜੇ ਡਾਕਟਰਾਂ ਵਾਂਗੂ ਮਾਂ ਦੇ ਪੁੱਤੇ ਨੂੰ ਕੱਲਾ ਕੱਲਾ ਹੱਡ ਖੋਲੀ ਬੈਠੇ ਨੇ। ਪਹਿਲਾਂ ਪ੍ਰਾਈਮਰ ਮਾਰਿਆ, ਤੁਸੀਂ ਦੇਖੋ ਹੁਣ ਇਹਨੂੰ ਕਲਰ ਦੀ ਕੋਟਿੰਗ ਚੱਲ ਰਹੀ ਆ। ਆ ਨਵਾਂ ਇੰਜਨ ਆ, ਬਾਕੀ ਤੁਹਾਨੂੰ ਸਾਰਾ ਤਿਆਰ ਕਰਾਵਾਂਗੇ ਜਦੋਂ ਸਟਿੱਕਰ ਸਟੁੱਕਰ ਲੱਗ ਗਏ।
ਲਓ ਜੀ ਭਰਾਵੋ, ਬਾਈ ਉਹਨਾਂ ਦਾ ਪੂਰਾ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਘੋੜਾ ਜੌਂਡੀਅਰ, ਰੰਗ ਵੀ ਜੌਂਡੀਅਰ ਆ, ਸਟਿੱਕਰ ਵੀ ਜੌਂਡੀਅਰ ਦੇ ਨੇ। ਆਹ ਬਾਈ ਦਾ ਹੈਗਾ ਮੋਬਾਈਲ ਨੰਬਰ, ਕੰਟੈਕਟ ਕਰ ਸਕਦੇ ਹੋ। ਕੋਈ ਤਿਆਰ ਕਰਾਉਣਾ ਹੋਵੇ, ਕੋਈ ਬੰਦਾ ਸ਼ੌਕੀਨ ਬੰਦੇ ਹੁੰਦੇ ਨੇ ਵਿੱਚ ਵੀ ਆਪਾਂ ਤਾਂ ਆਪਦੇ ਹੱਥੀਂ ਕੋਲੇ ਖੜ ਕੇ ਤਿਆਰ ਕਰਾਉਣਾ ਗਾ। ਲੋਟੇ ਮਕੈਨੀਕਲ ਵਰਕਸ ਤੇ ਨਾਲ ਸਿੱਧੂ ਮੂਸੇਵਾਲਾ ਦਾ ਮੁੰਡਾ ਬੜਾ ਫੈਨ ਹੈ। ਤੇ ਵਿੱਚ ਤੁਸੀਂ ਬਾਡੀ ਚੈੱਕ ਕਰੋ ਭਰਾਵੋ, ਤੇ ਸਫਾਈ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ ਨਾ, ਸਫਾਈ ਬਾਹਲੀ ਜ਼ਿਆਦਾ ਕਰੀ ਵੀ ਆ।
ਲੋਟੇ ਮਕੈਨੀਕਲ ਵਰਕਸ। ਕਿੰਨੀ ਸਫਾਈ ਆ, ਕੱਲਾ ਕੱਲਾ ਪੁਰਜਾ ਖੋਲ ਕੇ ਦੁਬਾਰੇ ਬੰਨੇ ਉਹਨਾਂ ਨੇ। ਤੇ ਕਿਤੇ ਆਹ ਦੇਖੋ ਭਰਾ, ਸੀਟ ਉੱਚੀ ਨੀਵੀਂ ਕਰਨੀ ਹੋਵੇ, ਕਰੀ ਦੁਬਾਰੇ ਉੱਚੀ ਨੀਵੀਂ ਕਰੀ। ਸੀਟ ਉੱਚੀ ਨੀਵੀਂ ਕਰਨੀ ਆ, ਗੱਡੀਆਂ ਵਾਲੀਆਂ ਸੀਟਾਂ ਲਾਤੀਆਂ, ਕਿੰਨੀ ਮਰਜ਼ੀ ਉੱਚੀ ਕਰ ਲਓ, ਕਿੰਨੀ ਮਰਜ਼ੀ ਨੀਵੀਂ ਕਰ ਲਓ। ਉਸ ਤੋਂ ਬਾਅਦ ਅੱਗੇ ਪਿੱਛੇ ਕਰ ਲਓ ਸੀਟ। ਦੇਖੋ ਜੀ, ਪਿੱਛੇ ਨੂੰ ਕਰ ਲਓ, ਪੂਰੀ ਐਡਜਸਟ ਲੇਵਲ ਆ ਗਈ। ਤੇ ਉਸ ਤੋਂ ਬਾਅਦ ਆਹ ਦੇਖੋ ਤੁਸੀਂ, 2024 ਭਗਤ ਸਿੰਘ ਦੀ ਫੋਟੋ ਆ। ਤੇ ਆਹ ਟੱਪ ਚ ਕੀ ਵਾਹ ਮਿੱਤਰਾ, ਤੇਰੇ ਚਿੱਬ ਕੱਢੇ ਪਏ ਨੇ ਯਾਰ, ਜਮੀ ਸਿਰਾ ਲਾਇਆ ਪਿਆ ਪੂਰਾ। ਤੁਸੀਂ ਭਰਾਵੋ ਦੇਖੋ, ਧਾਰ ਚੈੱਕ ਕਰੋ, ਪੂਰੀ ਮਾਂ ਦੇ ਪੁੱਤਾਂ ਦੇ ਰੀਝਾਂ ਲਾ ਕੇ ਬਣਾਇਆ, ਤਿਆਰ ਕਰਿਆ। ਤੇ ਭਰਾਵੋ ਦੇਖੋ ਕਿੰਨੇ ਸੌਂਕ ਨਾਲ ਤਿਆਰ ਕਰਿਆ ਹੋਇਆ। ਲੀਵਰ ਸਾਈਡ ਤੇ ਲਾਇਆ ਪਿਆ, ਵਿਚਾਲੇ ਨਹੀਂ ਹੈਗਾ। ਯਾਨੀ ਕਿ ਜਿਹੜੀ ਵੱਡੀ ਗੱਲ ਆ, ਉਹ ਲੀਵਰ ਸਾਈਡ ਤੇ ਕਰਤਾ। ਆਹ ਨੇ ਮਿਸਤਰੀ ਸਾਹਿਬ ਜੀ ਨੇ ਤਿਆਰ ਕਰਿਆ ਇਹ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ, ਕਿੰਨੀ ਕੁ ਦਿੰਦਾ ਐਵਰੇਜ ਇਹ?
20 ਕਿਲੋਮੀਟਰ ਦੀ।
1 ਲੀਟਰ ਨਾਲ। ਫਿਰ ਤਾਂ ਬਾਈ ਬਹੁਤ ਸਸਤਾ ਪੈ ਗਿਆ ਟਰੈਕਟਰ ਨੂੰ ਤਾਂ, ਬਹੁਤ ਸਸਤਾ ਇਹ, ਜਿਵੇਂ ਆਪਾਂ ਘਰ ਦੇ ਘਰੇਲੂ ਕੰਮ ਕਰਦੇ ਆ।
ਹਾਂਜੀ।
ਕੀ ਡਿਮਾਂਡ ਆ ਇਹਦੀ ਤੁਹਾਡੀ?
155।
155 ਦੇ। ਜੇ ਕੋਈ ਮਤਲਬ ਘਰ ਘੁਰ ਵਾਸਤੇ ਲੈਣ ਜਾਵੇ, ਮਾੜਾ ਮੋਟਾ ਹੋਰ ਕਰ ਲਓਗੇ ਉੱਪਰ ਨੀਚੇ?
ਉਹ ਮੌਕੇ ਤੇ ਹੋ ਜੂ।
ਠੀਕ ਹੈ। ਜੇ ਕਿਸੇ ਨੂੰ ਹੋਰ ਤਿਆਰ ਕਰਾਉਣਾ ਹੋਵੇ, ਉਹਦਾ ਕੀ ਹਿਸਾਬ ਕਿਤਾਬ ਹੁੰਦਾ ਆਪਣਾ ਇਹਦਾ ਇਹ? ਜੇ ਕਿਸੇ ਬੰਦੇ ਨੇ ਆਪਣੇ ਕੋਲ ਜਿਪਸੀ ਖੜੀ ਹੋਵੇ, ਤੁਸੀਂ ਕੀ ਉਹਦੀ ਲੇਬਰ ਵਗੈਰਾ ਲਾਉਂਗੇ?
30,000 ਰੁਪਏ 30।
ਉੱਕਾ ਪੁੱਕਾ ਬਹੁਤ ਘੱਟ ਆ ਫਿਰ ਤਾਂ ਯਾਰ, ਠੀਕ ਹੈ। ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦਾ ਮਿਸਤਰੀ ਸਾਹਿਬ ਇਹ?
25 ਕਿਲੋਮੀਟਰ ਤਿਆਰ ਹੋ ਜਾਂਦਾ।
ਠੀਕ ਹੈ। ਲਓ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਬਾਈ ਦਾ, ਕੰਟੈਕਟ ਕਰਕੇ ਬਾਈ ਤੋਂ ਤੁਸੀਂ ਤਿਆਰ ਕਰਾ ਸਕਦੇ ਹੋ ਆਪਦੇ ਕੋਲੇ ਖੜ ਕੇ। ਵੀਡੀਓ ਵਧੀਆ ਲੱਗੀ ਭਰਾਵੋ, ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ।